ਹਾਂਜੀ, ਤੇ ਮੇਰੇ ਵੱਲੋਂ ਸਾਰੇ ਭੈਣਾਂ ਭਰਾਵਾਂ ਨੂੰ ਗੁੱਡ ਮਾਰਨਿੰਗ। ਤੇ ਅਸੀਂ ਗਏ ਆਂ ਉੱਠ ਤੇ ਬੱਚੇ ਸੁੱਤੇ ਆ ਜੇ। ਤੇ ਅੱਜ ਬੱਚਿਆਂ ਵਾਸਤੇ ਕੋਈ ਸਪੈਸ਼ਲ ਆਈਟਮ ਤਿਆਰ ਕਰਨ ਲੱਗੇ ਆ ਪਹਿਲੀ ਵਾਰੀ। ਕਿਹੜੀ ਆਈਟਮ ਤਿਆਰ ਹੋਣ ਲੱਗੀ ਰੀਨਾ?
ਮੈਂ ਖਾਧਾ ਹੈਗਾ ਕਦੀ ਵੀ, ਮੈਂ ਨੀ ਕਦੀ ਬਣਾਇਆ।
ਕੀ?
ਇੱਕ ਲਵਲੀਨ ਵੀ ਆਈ ਸੀ, ਹਾਂ। ਉਹਨੇ ਵੀ ਇੱਥੇ ਬਣਾ ਕੇ ਦਿੱਤਾ ਸੀ ਨਿਆਣਿਆਂ ਨੇ ਇਹਨਾਂ ਨੂੰ।
ਅੱਛਾ।
ਤੇ ਦੀਦੀ ਨੇ ਵੀ ਬਣਾ ਕੇ ਦਿੱਤਾ ਦੋ ਤਿੰਨ ਵਾਰੀ, ਪਰ ਮੈਂ ਨੀ ਕਦੀ ਬਣਾਇਆ, ਆਪਣੇ ਹੱਥੀਂ ਨੀ ਬਣਾਇਆ।
ਹਾਂ, ਤੇ ਸਾਡਾ ਘੁੱਗੂ ਵੀ ਉੱਠ ਗਿਆ। ਘੁੱਗੂ ਬੋਲੋ। ਠੰਡ ਲੱਗਣ ਡਈ ਹੈ? ਤੇ ਗਰਮ ਗਰਮ ਪਾਣੀ ਨਾਲ ਮੂੰਹ ਧੋ ਕੇ ਜਾਓ। ਤੇ ਹਾਂਜੀ।
ਹਾਂਜੀ, ਹਾਂਜੀ।
ਤੇ ਕੀ ਬਣਾਉਣ ਲੱਗੇ ਅੱਜ?
ਅੱਜ ਵੇਖਦੇ ਆਂ ਕੀ ਬਣਾਉਣੇ। ਦੱਸਣਾ ਨਹੀਂ ਆ, ਵਿਖਾਉਂਗੀ, ਦੱਸ ਦਿੰਦੀ ਆ। Tashleen ਆਈ, ਬੇਟੀ ਆ ਗਈ ਉੱਠ ਕੇ, ਤੇ ਅੱਜ ਬਣਾਉਂਗੀ ਮੈਂ ਪੋਹਾ।
ਠੀਕ ਹੈ।
ਹਾਂ, ਕੇਕ ਤੇ ਪੋਹਾ ਅੱਜ ਕਰਾਂਗੇ।
ਓਕੇ।
ਬਹੁਤ ਵਧੀਆ ਹੋਇਆ।
ਤੇ ਚਲੋ ਠੀਕ ਹੈ ਫਿਰ, ਜਦੋਂ ਬਣਾਉਂਦੇ ਆ ਤੁਹਾਨੂੰ ਦੱਸਦੇ ਆ। ਚੰਗਾ, ਤੇ ਦਿਖਾ ਦਾਂ ਮਾੜਾ ਜਿਹਾ ਕੇਕ। ਕੇਕ ਰੱਖਿਆ ਜੀ ਫਰਿੱਜ 'ਚ ਬਣਾ ਕੇ, ਪਰ ਇਹਨਾਂ ਦੇ ਟਿਫਨ ਵਿੱਚ ਕਿੱਦਾਂ ਵਾ, ਦੱਸਣਾ ਇਹਨਾਂ ਨੂੰ ਕਿ ਇਹਨੇ ਉੱਥੇ ਜਾ ਕੇ ਪਤਾ ਲੱਗੇ? ਹੈਂ?
ਮੇਰੇ ਵੱਲੋਂ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਰਾਤੀ ਮੈਂ ਬੜੀ ਮਿਹਨਤ ਕੀਤੀ, ਸਰਪ੍ਰਾਈਜ਼ ਰੱਖਿਆ ਬੱਚਿਆਂ ਵਾਸਤੇ।
ਮਿਹਨਤ ਕੀਤੀ, ਫਿਰ ਮੈਂ ਨਹੀਂ।
ਤੇ ਮੈਂ ਸੋਚਿਆ ਸੀ ਕਿ ਤਸ਼ਲੀਨ ਹੁਣੀ ਬੱਚੇ ਸਕੂਲ ਜਾਣਗੇ ਤੇ ਸਰਪ੍ਰਾਈਜ਼ ਮੇਰਾ ਵੇਖਣਗੇ। ਤੇ ਮੈਂ ਬਣਾਉਂਦੀ ਪਈ ਆਂ ਇਹਨਾਂ ਵਾਸਤੇ ਪੋਹਾ, ਤੇ ਇਹ ਜਿੱਦ ਕਰੀ ਜਾਂਦੀ, ਆਂਹਦੀ, "ਨਹੀਂ, ਮੈਂ ਨਹੀਂ ਪੋਹਾ ਖਾਣਾ, ਮੈਂ ਫਲਾਣੀ ਚੀਜ਼ ਖਾਣੀ, ਮੈਂ ਮਕਰੋਨੀ ਖਾਣੀ, ਮੈਂ ਉਹ ਖਾਣੀ।" ਮੈਂ ਕਿਹਾ, ਤੁਸੀਂ ਆਪੇ ਕਹਿੰਦੇ ਅਲੱਗ ਜਿਹਾ ਟਿਫਨ ਪਾਇਓ, ਤੇ ਮੈਂ ਕਿਹਾ ਅਲੱਗ ਟਿਫਨ ਪਾਓ, ਤੇ ਪਰ ਜਿੱਦ ਕਰਨ ਡਈ ਸੀ ਹੁਣ। ਤੇ ਮੇਰਾ ਮਨ ਹੈ ਕਿ ਮੈਂ ਸਰਪ੍ਰਾਈਜ਼ ਜਿਹੜਾ ਦੱਸ ਦੇਵਾਂ।
ਨਹੀਂ, ਨਹੀਂ, ਮੰਮਾ, ਸਕੂਲੇ ਜਾ ਕੇ ਪਤਾ।
ਤੇ ਤੂੰ ਫਿਰ ਰੋਣ ਡਈ।
ਤੇ ਤੁਸੀਂ ਮਿਹਨਤ ਕੀਤੀ ਤਾਂ ਕਰਕੇ।
ਹਾਂ, ਤੇ ਮਿਹਨਤ ਕੀਤੀ ਹੈ ਮੈਂ। ਤੇ ਮੇਰਾ ਬੱਬੂ ਵੀ ਉੱਠ ਗਿਆ ਜੇ, ਵੇਖੋ।
ਜੁੰਡੀ ਵਾਲਾ।
ਜੁੰਡੀ ਵਾਲਾ ਕਾਕਾ ਵੀ ਉੱਠ ਗਿਆ ਤੇ ਗੁੱਡ ਮਾਰਨਿੰਗ ਕਰਨਾ ਹੈ। ਰੋਜ਼ ਸਵੇਰੇ ਉੱਠ ਕੇ ਮੰਮਾ ਦੇ ਪਾਪਾ ਦੇ ਪੈਰੀਂ ਹੱਥ, ਪੈਰੀਂ ਪੈਣਾ ਕਰਦਾ ਮੇਰਾ ਪੁੱਤ। ਦੀਦੀ ਦੇ ਵੀ ਲਾਉਂਦਾ ਆ।
ਪਰ ਮੈਨੂੰ ਪਤਾ ਹੀ ਨਹੀਂ।
ਪਤਾ ਨਹੀਂ ਲੱਗਾ, ਚੱਲ ਆ ਦੇ ਲਾ ਦੇ। ਤੇ ਚਲੋ ਠੀਕ ਹੈ ਜੀ, ਹੁਣ ਪਹਿਲਾਂ ਤਾਂ ਰੋਣ ਡਈ ਸੀ ਵੀ ਮੈਂ ਨਹੀਂ ਖਾਣਾ ਪੋਹਾ, ਮੈਂ ਜਿਹੜੀ ਚੀਜ਼ ਕਹੀ ਉਹ ਦਓ, ਉਹ ਫਲਾਣ ਕਰੋ। ਤੇ ਹੁਣ ਆਂਹਦੀ ਆ ਵੀ ਜੇ ਤੁਸੀਂ ਮਿਹਨਤ ਕੀਤੀ ਤੇ ਰਹਿਣ ਦਿਓ, ਮੈਂ ਸਕੂਲੇ
ਠੀਕ ਹੈ ਜੀ, ਤੁਸੀਂ ਸਰਪ੍ਰਾਈਜ਼ ਬਣਾ ਲਿਓ, ਬੂਹਾ ਬੰਦ ਕਰ।
ਹਾਂ, ਠੀਕ ਹੈ, ਠੀਕ ਹੈ।
ਆ ਚਾਬੀ, ਚਾਬੀ ਅੰਦਰ ਲਾ ਲਓ।
ਹਾਂਜੀ, ਤੇ ਮੈਡਮ ਪਹਿਲੀ ਵਾਰੀ ਕੀ ਬਣਾਉਣ ਲੱਗੇ ਜੇ?
ਪੋਹਾ।
ਪੋਹਾ।
ਮੈਂ ਨਹੀਂ ਕਦੀ ਬਣਾਇਆ ਹੈਗਾ, ਘਰੇ ਭਾਬੀ ਹੁਣੀ, ਦੀਦੀ ਹੁਣੀ ਬਣਾ ਬਣਾਉਣ ਲੈ ਕੇ ਖਵਾ ਦਿੱਤਾ ਉਹਨਾਂ ਨੇ ਮੈਨੂੰ ਕਿੰਨੇ ਵਾਰੀ, ਪਰ ਮੈਂ ਨਹੀਂ ਕਦੀ ਬਣਾਇਆ। ਦੀਦੀ ਇੱਕ ਦੋ ਵਾਰੀ ਆਏ, ਉਹਨਾਂ ਨੇ ਬਣਾਇਆ ਵਾ। ਤੇ ਮੈਨੂੰ ਕਦੀ ਮੌਕਾ ਹੀ ਨਹੀਂ ਮਿਲਿਆ, ਕੇਕ ਕੂਕ ਇਹੋ ਚੀਜ਼ਾਂ ਬਣਾ ਲੈਂਦੀ ਰਹੀ ਆਂ। ਤੇ ਇਹਦੇ ਵੱਲ ਮੈਂ ਕਦੀ ਧਿਆਨ ਨਹੀਂ ਦਿੱਤਾ। ਤੇ ਹੁਣ ਮੈਨੂੰ ਇਹ ਤਸ਼ਲੀਨ ਦਾ ਦੱਸਿਆ ਸੀ ਪਹਿਲਾਂ ਵੀ ਮੈਂ, ਵੀ ਆਂਹਦੀ ਸੀ ਅਲੱਗ ਜਿਹੀ ਚੀਜ਼ ਦਿਓ, ਅਲੱਗ ਜਿਹੀ ਚੀਜ਼ ਦਿਓ, ਤੇ ਮੈਂ ਸੋਚਿਆ ਫਿਰ ਹੁਣ ਇਹਨਾਂ ਨੂੰ ਅੱਜ ਪੋਹਾ ਹੀ ਤਿਆਰ ਕਰਕੇ ਦਿੰਦੀ ਹਾਂ। ਬਾਕੀ ਤੁਹਾਨੂੰ ਇੱਕ ਆਈਟਮ ਦਾ ਪਤਾ ਹੀ ਆ, ਜਿਹੜੀ ਕੀਤੀ ਹੋਈ ਤਿਆਰ। ਤੇ ਗਿਰੀਆਂ ਜਿਹੜੀਆਂ ਉਹ ਮੈਂ ਕਰ ਲਈਆਂ ਰੋਸਟ। ਤੇ ਹੁਣ ਇਹ ਮਸਾਲੇ ਜਿਹੇ ਪਾਵਾਂਗੇ ਇਹਦੇ ਵਿੱਚ। ਚਨੇ ਤੇ ਏਦਾਂ ਹੀ ਪਾ ਦਾਂਗੇ ਹਨਾ?
ਚਨੇ ਏਦਾਂ ਪਾ ਦਾਂਗੇ, ਕੋਈ
ਤੇ ਟਮਾਟਰ ਰਹਿਣ ਦਿਓ।
ਟਮਾਟਰ ਰਹਿਣ ਦਿਓ।
ਤੇ ਪਤਾ ਕੀ, ਇਹ ਖਾਂਦੇ ਇਹ ਚੀਜ਼ਾਂ। ایہہ پیاز میں پاؤن لگی آں صرف اس کر کے وی چنگا لگدا وچ پیاز، نہیں تے ساڈے بچے جیہڑے پیاز وی نہیں کھاندے، ایہہ بڑی مشکل اے۔ کھا لینا ہن۔ تے پیاز ایہہ چولاں چوں کڈھ کڈھ کے، ਪਿਆਜ਼، ਲਸਣ، ਅਦਰਕ، ایہہ سب چیزاں جیہڑیاں ایہہ کڈھ کڈھ کے تے فیر کھاندے۔ ایہہ کر کے میں ایہو چیزاں ہن کوئی وی نہیں پاؤنیاں، صرف ایہہ چیزاں پاؤں گی جیہڑیاں ہن۔
رائی۔
رائی تے آہ ਜੀਰਾ پا تا۔
ਜੀਰਾ۔ تے ایدھر لسن۔
اوہ کریو تسیں ماڑا جیہا۔ ٹھیک۔ تے آلو وی پاؤنا ہیگا بریک کٹ کے۔
ٹھیک اے۔
تے آلو کر لینا میں۔
چلو ਠੀਕ اے فیر۔
ہاں، آلو کٹ کے تے بناؤ۔
ہاں جی، تے پوہا ہو گیا۔ ہاں جی، ਤੇ ਪੋਹਾ ਹੋ ਗਿਆ ਤਿਆਰ۔ ਤੇ ਹੁਣ ਬੱਚਿਆਂ ਦੇ ਟਿਫਨ ਦੇ ਵਿੱਚ ਪੈਕ ਕਰਨ ਲੱਗੇ آں۔ ਤੇ ਵਰੁਣ، ਵਰੁਣ، ਵਰੁਣ, कैसा लगा पोहा? ਵਧੀਆ ਲੱਗਾ? ਇੱਧਰ ਦੇਖੋ, ਹੋਰ ਖਾਣਾ ਜੀ? ਖਾ ਲਓ। ਨਹੀਂ? ਢਿੱਡ ਭਰ ਗਿਆ? ਦੁੱਧ ਵੀ ਪੀ ਲਿਆ ਤੇ ਢਿੱਡ ਭਰ ਗਿਆ ਜੇ ਇਹਦਾ। ਪੋਹਾ ਇੱਕ ਚਮਚੀ ਖਾਧਾ ਤੇ ਢਿੱਡ ਭਰ ਗਿਆ ਜੇ ਇਹਦਾ। ਹਾਂਜੀ, ਤੇ ਚਲੋ ਠੀਕ ਆ। ਹੋਰ ਕੀ ਪਾਇਆ ਨਾਲ ਟਿਫਨ 'ਚ?
دوواں دے واسطے تیرے ایہی ہیگے لاسٹ تے انکل دے آؤن 'ਚ ہیگے آ 10 کو منٹ۔
ਚਲੋ ਠੀਕ ਐ।
10 ਮਿੰਟਾਂ دے وچ وچ ہو جانا ریڈی۔
ਓਕੇ।
تے اج پوہے پاہے چکر دے وچ تھوڑا جیہا لیٹ ہو گئے تے جلدی جلدی بچیاں نوں تیار کر کے سکول بھیج تا، بچے اگے چل گئے نیں۔ تے کیک اوہناں نوں میں پا تا، دسیا نہیں سی، تے اینا کو اپنے جوگا اسیں بچایا وا تے ہن اسیں کھا کے ویکھاں گے وی ایہہ کداں دا بنیا۔ تے چلو ਠੀਕ اے، ہن میں ماڑا جیہا کپڑا لیڑے جیہڑے چک لئیے میں جا کے تے فیر اسیں کردے آں، ٹیسٹ ویکھدے آں۔ چلو ਠੀਕ آ جی۔ گائز، تے آپاں ہن نہا نوہ کے ہو گئے آں فری تے کیک آپاں کھادا، بہت زیادہ ٹیسٹ بنیا سی تے ہن بچے آن کے دسن گے وی کداں دا بنیا۔ تے ہن آپاں لگے آں جی بریک فاسٹ کرن پوہے دا۔ تے چلو جی کھائیے۔ ویسے ٹیسٹ بنیا، بہت ودھیا لگا مینوں، میں فرسٹ ٹائم بنایا وا تے سواد بنیا ہے نا۔
ਬਹੁਤ ਵਧੀਆ۔
کافی ٹیسٹ، کیونکہ میں پہلاں ٹیسٹ جدوں بچے نوں پایا، اوہ ٹیسٹ کیتا سی تے بہت ودھیا بنیا وا۔ تے ایہناں نے وی اپنا رکھ لیا، میں وی پا لیا۔ ہن اسیں کھائیے تے اوس توں بعد ویکھدے کوئی کم کار جیہڑا باہر مستری لگے ہوئے، اوہناں نوں چاہ چوہ بنا کے اسیں دے دتی آ۔ تے چلو ਠੀਕ اے، ہن ٹی وی وی اج چالو کر لئیے، ہن ٹی وی میں کہیا لا لئیے۔ LCD نا تیری چھوٹی لگدی، ایہدے وچ ہے وڈی آ، 34 انچ۔
44۔
44، 44 انچ دی تے پر تے چھوٹی جیہی لگدی اے۔ چلو ਠੀਕ اے جی۔
ਹੁਣ ਲਿਆਵਾਂਗੇ ਵੱਡੀ।
ایدھر آ کے کم ویکھو، ددھ رکھ کے تے مینوں دسیا نہیں، میں کپڑے دھوندی پئی ہاں تے ددھ رکھ کے تے آپ بچیاں نوں لین واسطے چل گئے۔ ددھ ابل ابل کے کمبلا ਹੋ گیا۔ مینوں دسیا نہیں، میں کپڑے دھون لگ پئی مشین دے وچ، اودھر باتھ روم چ چل گئی تے دس کے نہیں گئے کہ میں ددھ رکھیا ہویا وا۔ تے آہ ویکھو ددھ دا کی حال بن گیا۔ چلو کوئی نہیں، آؤندے ویکھدے آ۔ تے چل گئی بچیاں لین واسطے۔
ਜੀ ਮੈਂ ਹੁਣ ਦੁੱਧ ਦਿੱਤਾ ਹੈ ਬੰਦ ਕਰ, ਕਿਉਂਕਿ ਨਾ ਰੱਖਿਆ ਹੋਇਆ ਸੀ ਦੁੱਧ ਉੱਤੇ ਤੇ ਗੈਸ ਤੁਹਾਨੂੰ ਵਿਖਾਇਆ ਬੜਾ ਉਬਲ ਗਿਆ। ਮੈਂ ਚਲ ਗਈ ਸੀ ਕੱਪੜੇ ਧੋਣ ਵਾਸਤੇ। ਤੇ ਚਲੋ ਠੀਕ ਹੈ, ਇੱਥੇ ਵੀਡੀਓ ਨੂੰ ਕਰਦੀ ਹਾਂ ਮੈਂ ਐਂਡ, ਤੇ ਕਿਉਂਕਿ ਟਾਈਮ ਜਿਹੜਾ ਕਾਫੀ ਹੋ ਗਿਆ ਵਾ, ਇੱਥੇ ਵੀਡੀਓ ਨੂੰ ਕਰਦੀ ਹਾਂ ਐਂਡ। ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਗੁੱਡ ਨਾਈਟ ਤੇ ਬਹੁਤ ਸਾਰਾ ਪਿਆਰ ਤੁਹਾਨੂੰ, ਜਿਹੜੇ ਸਾਡੀ ਵੀਡੀਓ ਵੇਖਦੇ, ਜਿਹੜੇ ਨਹੀਂ ਵੇਖਦੇ ਉਹਨਾਂ ਨੂੰ ਦਿਲ ਦੀ ਗਹਿਰਾਈ ਤੋਂ ਧੰਨਵਾਦ ਆ। ਤੇ ਚਲੋ ਠੀਕ ਹੈ ਜੀ, ਗੁੱਡ ਨਾਈਟ।